ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਉਮੀਦ ਹੈ ਸਾਰੇ ਠੀਕ ਠਾਕ ਵਧੀਆ ਹੋਗੇ। ਆਪਾਂ ਵੀ ਵਧੀਆ। ਇੱਧਰ ਮੇਰਾ ਤੇ ਚਾਹ ਨੂੰ ਜੀ ਨਹੀਂ ਕਰਨ ਡਿਆ। ਅਸੀਂ ਆਏ 3 ਕੁ ਵਜੇ ਘਰੇ ਤੇ ਆਉਂਦਿਆਂ ਆਉਂਦਿਆਂ ਅਸੀਂ ਰੋਹ ਪੀ ਆਏ ਸੀਗੇ ਰਈਓਂ, ਤੇ ਆਣ ਕੇ ਲੰਮੇ ਪੈ ਗਈ ਤੇ ਫਤਿਹ ਮੰਗਦਾ ਪਿਆ ਸੀਗਾ ਚਾਹ। ਆਂਦਾ, "ਮੰਮਾ, ਚਾਹ ਪੀਣੀ ਆ।" ਇਹਨਾਂ ਜਾਣਾ ਟਿਊਸ਼ਨ ਤੇ। ਤੇ ਮੈਂ ਕਿਹਾ ਚੱਲ ਮੈਂ ਥੋੜ੍ਹੀ ਥੋੜ੍ਹੀ ਬਣਾ ਦਿੰਦੀ ਆ ਇਹਨਾਂ ਨੂੰ, ਦੋਵਾਂ ਭੈਣ ਭਰਾਵਾਂ ਨੂੰ। ਤੇ ਆਹ ਮੈਂ ਦੋ ਕੱਪ ਲੈ ਕੇ ਆਈ ਆ, ਮਨਮੀਤ ਦਾ ਤੇ ਫਤਿਹ ਦਾ। ਵੇਖੋ, ਫਤਿਹ ਨੂੰ ਨਹੀਂ ਅਜੇ ਦਿਖਾਇਆ ਮੈਂ। ਆਪਾਂ ਦਿਖਾ ਕੇ ਤੇ ਫਿਰ ਵੇਖਦੇ ਆ ਕੀ ਕਰਦੇ ਆ। ਮੈਂ ਦੀਦੀ ਨੇ ਲੈ ਆਏ ਸੀਗੇ ਲਾਗੋਂ ਤੇ ਫਿਰ ਮੈਨੂੰ ਵੀ ਸੋਹਣੇ ਲੱਗੇ ਤੇ ਮੈਂ ਵੀ ਮੈਂ ਕਿਹਾ ਚੱਲ ਮੈਂ ਆਪਣੇ ਬੱਚਿਆਂ ਵਾਸਤੇ ਲੈ ਲੈਣੀ, ਤੇ ਮੈਂ ਦੋ ਹੀ ਲੈ ਆਏ। ਤੇ ਦੋ ਉਹਨਾਂ ਨੇ ਚਾਰ ਲੈ ਆਏ ਤੇ ਮੈਂ ਦੋ ਲੈ ਆਇਆ ਕੱਪ। ਮੈਨੂੰ ਸੋਹਣੇ ਲੱਗੇ। ਗਾੜੀ ਫਤਿਹ ਉਹਨਾਂ ਨੂੰ ਅਜੇ ਨਹੀਂ ਵਿਖਾਏ। ਫਤਿਹ ਨੂੰ ਹੁਣ ਆਪਾਂ ਨਾਲੇ ਚਾਹ ਦਿੰਨੇ ਆ ਤੇ ਨਾਲੇ ਕੱਪ ਵਿਖਾਉਣੇ ਆ, ਨਵੇਂ ਕੱਪ 'ਚ ਦਿੰਨੇ ਚਾਹ। ਇਹ ਚਾਹ ਬੜੀ ਪੀਂਦਾ ਵਾ, ਇਹਨੂੰ ਹੁੰਦਾ ਮੈਨੂੰ ਦੁੱਧ ਚਾਹ ਥੋੜ੍ਹਾ ਮਿਕਸ ਕਰਕੇ ਦਿੱਤੀ ਜਾਵੇ। ਕਦੇ ਦਾ ਮੰਗਣ ਡਿਆ ਸੀ ਤੇ ਮੈਂ ਨਾ ਲੰਮੇ ਪਈ, ਮੇਰਾ ਸਿਰ ਬੜਾ ਦੁਖਣ ਡਿਆ ਸੀ, ਆਣ ਕੇ ਦਵਾਈ ਖਾ ਕੇ ਲੰਮੇ ਪੈ ਗਈ ਸੀ। ਤੇ ਇੱਥੇ ਹੁਣ 4:30 ਦਾ ਜਿਹੜਾ ਟਾਈਮ ਹੋ ਹੀ ਚੱਲਿਆ ਵਾ, 10 ਕੁ ਮਿੰਟ ਰਹਿ ਗਏ 4:30 ਹੋਣ 'ਚ। ਫਿਰ ਮੈਂ ਉੱਠ ਕੇ ਤੇ ਚਾਹ ਬਣਾਈ ਆ। ਮੈਂ ਕਿਹਾ ਚੱਲ ਮੈਂ ਦੇ ਪਿਆ ਦਾਂ ਇਹਨਾਂ ਨੂੰ। ਮੈਂ ਤੇ ਕਿਹਾ ਮੈਂ ਦੁੱਧ ਪੀ ਲਓ ਗਰਮ ਕਰਕੇ। ਆਂਦੇ ਨਹੀਂ, ਇਹ ਦੁੱਧ ਨਹੀਂ ਪੀਣਾ ਮੰਮਾ, ਚਾਹ ਹੈ। ਚਾਹ ਦੁੱਧ ਮਿਕਸ ਕਰਕੇ ਪੀਂਦੇ ਆ। ਤੇ ਮੈਂ ਫਤਿਹ ਆ ਜਾਓ, ਚਾਹ ਪੀ ਲਾ, ਜਾਣ ਆ ਜਾਓ ਹੁਣ। ਮਨਮੀਤ ਆ ਜਾਓ। ਪਹਿਲਾਂ ਤੂੰ ਕਿਹਾ ਸੀ ਬਣਾ ਦੇ, ਅੰਦਰ ਆ ਹੁਣ। ਆ ਜਾਓ, ਆ ਜਾਓ। ਆ ਫਤਿਹ, ਆਵੇ ਨਿਊ ਕੱਪ। ਆਵੇ ਫਤਿਹ ਨਵਾਂ ਕੱਪ। ਆਵੇ ਨਵਾਂ ਕੱਪ। ਉਧਰ ਦੇਖੋ, ਤੁਹਾਨੂੰ ਮੈਂ ਵਿਖਾਉਣੀ, ਧੁੱਪੇ ਧੁੱਪੇ ਟਰੈਕਟਰ ਤੇ ਚੜ੍ਹ ਗਿਆ ਉਧਰ। ਆਵੇ ਦੀਦੀ ਨੇ ਲੈਣਾ ਨਿਊ ਕੱਪ, ਇੱਧਰ ਦੇਖੋ। ਫਤਿਹ ਕਿੱਥੇ ਆ? ਓ ਫਤਿਹ, ਫਤਿਹ ਆ ਜਾਓ, ਚਾਹ ਪੀਏ ਪੁੱਤੂ। ਆ ਜਾ, ਤੂੰ ਆਪੇ ਕਿਹਾ ਮੰਮਾ ਬਣਾ ਦੋ, ਫਿਰ ਟਿਊਸ਼ਨ ਜਾਣਾ ਭੂਈ ਕੋ। ਉਹ ਨਵਾਂ ਕੱਪ ਲਿਆਂਦੇ ਮੈਂ, ਵੇਖੇ ਨਵਾਂ ਕੱਪ ਤੁਹਾਡਾ ਆ ਵਿਖਾਵਾਂ। ਨਾਲੇ ਕੱਪੜੇ ਪਾ ਪੁੱਤ, ਯੂਨੀਫਾਰਮ ਲਾਤੀ ਹੈ ਤੇ ਕੱਪੜੇ ਨਹੀਂ ਪਾਏ ਅਜੇ। ਆਵੇ ਵਿਖਾਉਣੀ ਆ। ਕਿਹੜਾ ਲੈਣਾ ਈ? ਕਿਹੜਾ ਲੈਣਾ ਈ ਫਤਿਹ? ਹਾਂ, ਚੱਲ ਮਨਮੀਤ ਉਧਰ ਡੋਲ ਨਾ ਦੇਈਂ ਭਰਾ, ਉਹ ਮੈਂ ਦੁੱਧ ਪਤਾ ਨਹੀਂ ਹੈ ਕੱਚ ਵਾਲਾ। ਮੈਂ ਕਿਹਾ ਮੈਂ ਆਪਣੇ ਪੁੱਤ ਵਾਸਤੇ ਵੀ ਲੈਣਾ।
ਮੈਂ ਕਿਹਾ ਮੈਂ ਆਪਣੇ ਫਤਿਹ ਵਾਸਤੇ ਵੀ ਕੱਪ ਲੈ ਜਾਂ। ਖਲੋ ਜਾ, ਤੱਤਾ ਨਹੀਂ ਹੋਵੇ, ਉੱਥੇ ਪੱਖੇ ਥੱਲੇ ਖੜੇ, ਪੱਖੇ ਥੱਲੇ ਖੜਾ। ਚਲੋ ਜੀ, ਅਸੀਂ ਪੀ ਲਈਏ ਚਾਹ। ਚਾਹ ਪੀ ਕੇ ਤੇ ਬੱਚੇ ਮੈਂ ਛੱਡ ਆਵਾਂ ਟਿਊਸ਼ਨ ਤੇ। ਤੇ ਉਸ ਤੋਂ ਬਾਅਦ ਖਲਾਰਾ ਵੇਖੋ ਇਹਨਾਂ ਕਿੰਨਾ ਪਾਇਆ ਵਾ। ਅਜੇ ਤੇ ਮੈਂ ਸਵੇਰੇ ਕਰਕੇ ਗਈ, ਸਵੇਰੇ ਵੀ ਕੁਛ ਤੇ ਨਹੀਂ ਮਤਲਬ ਹੋਇਆ, ਸਿਰਫ ਇਸ ਤਰ੍ਹਾਂ ਲੀੜਾ ਕੱਪੜਾ ਜਿਹੜਾ ਚੁੱਕ ਗਈ। ਤੇ ਇੱਧਰ ਦੇਖੋ ਖਲਾਰਾ ਕਿਸ ਤਰ੍ਹਾਂ, ਸਕੂਲੋਂ ਆਣ ਕੇ ਬੈਗ ਬੂਗ ਇੱਥੇ ਸੁੱਟਿਆ। ਟਿਊਸ਼ਨ ਭੇਜ ਕੇ ਫਿਰ ਕਰਦੀ ਆ ਥੋੜ੍ਹਾ ਬਹੁਤ, ਚਾਹ ਪੀ ਲਾਂ। ਤੇ ਕਮੈਂਟ ਕਰਕੇ ਦੱਸਿਓ ਫਤਿਹ ਉਹਨਾਂ ਦੇ ਕੱਪ ਸੋਹਣੇ ਲੱਗੇ ਤੁਹਾਨੂੰ, ਕਿਵੇਂ ਲੱਗੇ ਕੱਪ? ਮੈਨੂੰ ਤੇ ਭਾਈ ਬਹੁਤ ਸੋਹਣੇ ਲੱਗੇ ਤੇ ਫਿਰ ਮੈਂ ਲੈਂਦੇ ਸੀ ਆਪਣੇ ਬੱਚਿਆਂ ਵਾਸਤੇ। ਤੁਸੀਂ ਦੱਸਿਓ। ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਲਾਈਕ ਤੁਹਾਡੇ ਬਹੁਤ ਕਰੋ ਤੇ ਜਿਹੜੇ ਵੀ ਚੈਨਲ ਤੇ ਨਿਊ ਆਉਂਦੇ, ਜ਼ਰੂਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਓਕੇ ਜੀ, ਚਾਹ ਪੀ ਕੇ ਮਿਲਦੇ। ਹਾਂਜੀ ਬੇਟਾ।
ਪਿੰਕ ਕੱਪ ਵੀ ਹੈਗਾ ਸੀ ਉੱਥੇ।
ਸੋਹਣੇ ਆ?
ਹਾਂਜੀ, ਸੋਹਣੇ।
ਤੇ ਚਲੋ ਜੀ, ਠੀਕ ਹੈ, ਫਿਰ ਚਾਹ ਪੀ ਕੇ ਮਿਲਦੇ ਆ। ਓਕੇ। ਚਾਹ ਤੇ ਨਾਲ ਰੱਖ ਲਿਆ ਬਿਸਕਿਟ। ਮਨਮੀਤ ਕਹਿ ਗਈ ਕਿ ਮੰਮਾ, ਬਿਸਕਿਟ ਵੀ ਲੈ ਕੇ ਆਇਓ ਚਾਹ ਦੇ ਨਾਲ, ਚਾਹ ਕੱਲੀ ਨਹੀਂ ਪੀਣੀ। ਅਜੇ ਇਹਨਾਂ ਸਕੂਲੋਂ ਆਣ ਕੇ ਖਾਧਾ ਵੀ ਉਹ। ਤੇ ਆਂਦੀ ਮੰਮਾ, ਚਾਹ ਦੇ ਨਾਲ ਬਿਸਕਿਟ ਵੀ। ਤੇ ਮੈਂ ਕਿਹਾ ਚੱਲ ਖਾ ਲਓ, ਆਜੋ। ਤੇ ਮੈਂ ਬੱਚਿਆਂ ਨੂੰ ਦੇ ਲਾਂ ਚਾਹ, ਨਾਲੇ ਥੋੜ੍ਹੀ ਆਪ ਪੀਊਂਗੀ। ਮਨਮੀਤ, ਇੱਥੇ ਆ, ਆਜੋ ਆਜੋ।
ਇੱਥੇ ਅਸੀਂ ਚੱਲ ਗਏ ਹਾਂ, ਪਹੁੰਚ ਗਏ ਹਾਂ ਰਈਏ। ਤੇ ਫਤਿਹ ਜਦੋਂ ਟਿਊਸ਼ਨ ਤੋਂ ਆਇਆ ਨਾ, ਤੇ ਗੁਰਫਤਿਹ ਨੇ ਆਪਣੇ ਪਾਪਾ ਕੋਲ ਇੱਕ JCB ਮੰਗਾਈ ਤੇ ਇਹਨਾਂ ਨੂੰ ਭੁੱਲ ਗਿਆ ਚੇਤਾ, ਪਤਾ ਨਹੀਂ ਆਖੀ ਫਤਿਹ ਆਂਦੇ ਮੈਨੂੰ ਨਹੀਂ ਆਖੀ, ਉਹ ਕਹਿੰਦਾ ਪਾਪਾ ਕੋ ਆਖੀ, ਮੈਂ ਪਾਪਾ ਨੂੰ ਆਖੀ ਸੀਗੀ ਕਿ ਲੈ ਕੇ ਆਇਓ। ਤੇ ਫਤਿਹ ਇੰਨਾ ਰੋਇਆ, ਇੰਨਾ ਰੋਇਆ, ਇਹ ਹਾਰ ਕੇ ਮੈਨੂੰ ਕਹਿੰਦੇ ਕਿ ਚੱਲ ਆਪਾਂ ਚੱਲੀਏ ਤੇ ਲਿਆਣ ਦਿੰਦੇ ਹਾਂ, ਕਿ ਕੋਈ ਨਹੀਂ ਆ ਕਿ ਆ। ਫਿਰ ਇੰਨਾ ਵਾ ਕਿ ਮੰਨ ਜਾਂਦਾ ਵਾ ਛੇਤੀ। ਫਿਰ ਅਸੀਂ ਮਤਲਬ ਕਿ ਜ਼ਿਆਦਾ ਵੱਡੀ ਤੇ ਦੁਕਾਨ 'ਤੇ ਨਹੀਂ ਗਏ, ਮਤਲਬ ਕਿ ਨਾ ਹੀ ਵੱਡੀ ਲੈ ਕੇ ਦਿੱਤੀ, ਕਿਉਂਕਿ ਤੋੜ ਤਾੜ ਤੇ ਦਿੰਦਾ। ਫਿਰ ਆਹ 100 ਰੁਪਏ ਇੱਥੇ ਮਿਲ ਗਿਆ ਸੀਗਾ ਸਾਰਾ ਕੁਛ ਹੀ। ਤੇ ਇੱਥੇ ਲੈਣ ਡਈ ਸੀ ਮੈਂ, ਨੇਲ ਪੇਂਟ ਨਹੀਂ ਹੈਗੀ, ਤੇ ਮੈਂ ਕਿਹਾ ਚੱਲ ਨੇਲ ਪੇਂਟ ਲੈ ਲੈਂਦੇ ਹਾਂ, ਸੁੱਕ ਗਈਆਂ ਵਾ, ਹੈ ਨਹੀਂ ਸੀ। ਤੇ ਮੈਨੂੰ ਇਹ ਕਹਿੰਦੇ ਲੈ ਲਾ ਜੋ ਜੋ ਲੈਣਾ, ਤੇ ਮੈਂ ਕੁਛ ਨਹੀਂ ਲੈਣਾ, ਸਿਰਫ ਨੇਲ ਪੇਂਟ ਲਈ ਇੱਕ। ਤੇ ਮਨਮੀਤ ਨੇ ਆਪਣੇ ਵਾਸਤੇ ਮਤਲਬ ਕਰੀਮ ਜਿਹੀ ਲਈ ਇੱਕ, ਕਹਿੰਦੀ ਮੰਮਾ ਲੋਸ਼ਨ ਲੈਣਾ ਮੈਂ ਜਿਹੜਾ, ਤੇ ਮੈਂ ਕਿਹਾ ਲੈ ਲਾ। ਤੇ ਉਸ ਤੋਂ ਬਾਅਦ ਅਸੀਂ ਮੁੜ ਕੇ ਆ ਗਏ ਸੀਗੇ ਬਾਜ਼ਾਰ 'ਚ। ਬਾਜ਼ਾਰ 'ਚ ਮਨਮੀਤ ਦੇ ਪਾਪਾ ਆਂਦੇ ਕੀ ਖਾਣਾ, ਜੂਸ ਪੀ ਲਓ। ਤੇ ਮੈਂ ਕਿਹਾ ਨਹੀਂ, ਜੂਸ ਨਹੀਂ ਪੀਣਾ। ਤੇ ਮਨਮੀਤ ਆਂਦੀ ਗੋਲ ਗੱਪੇ ਖਾਣੇ ਆ ਪਾਪਾ। ਗੋਲ ਗੱਪੇ ਖਾਧੇ ਉਸ ਤਰ੍ਹਾਂ, ਤੇ ਮਨਮੀਤ ਨੇ ਨਹੀਂ ਖਾਧੇ ਨਾ, ਬੱਚਿਆਂ ਦੋਵਾਂ ਨੇ ਨਹੀਂ ਖਾਧੇ, ਇੱਕ ਹੀ ਖਾਧਾ ਮਨਮੀਤ ਨੇ ਤੇ ਅਸੀਂ ਦੋਵਾਂ ਨੇ ਖਾ ਲਏ ਸੀਗੇ। ਤੇ ਉਸ ਤੋਂ ਬਾਅਦ ਆਪਾਂ ਘਰੇ ਆਣ ਕੇ ਤੇ ਸਬਜ਼ੀ ਪਈ ਸੀਗੀ, ਫੁਲਕੇ ਲਾਏ ਆ, ਲਾ ਕੇ ਫੁਲਕੇ ਵਾਹਵਾ ਸਾਨੂੰ ਹਨੇਰਾ ਹੋ ਗਿਆ ਇੱਥੇ, ਮਤਲਬ 7:30 ਦਾ ਟਾਈਮ ਸੀ ਜਦੋਂ ਅਸੀਂ ਮਤਲਬ ਦੁਕਾਨ 'ਤੇ ਗਏ ਹਾਂ ਇੱਥੇ ਰਈਏ। 8:30 ਤੋਂ ਵੀ ਹਨੇਰਾ ਸੀਗਾ, 7:45 ਦਾ ਹੀ ਸੀ ਸ਼ਾਇਦ। ਇੱਥੇ ਅਸੀਂ ਪ੍ਰਸ਼ਾਦਾ ਪਾਣੀ ਛਕ ਕੇ ਤੇ ਲੱਗੀ ਸੀਗੀ ਮੈਂ ਭਾਂਡੇ ਸਾਫ਼ ਕਰਨ। ਭਾਂਡੇ ਕਾਫੀ ਹੋਏ ਪਏ ਸੀ, ਪੂਰਾ ਸ਼ੈਂਕ ਜਿਹੜਾ ਮੇਰਾ ਭਾਂਡਿਆਂ ਨਾਲ ਭਰਿਆ ਸੀਗਾ।
ਇੰਨੇ ਭਾਂਡੇ ਸੀ ਨਾ, ਕਿਉਂਕਿ ਸ਼ਾਮੀ ਵੀ ਰਈਏ ਚੱਲ ਗਏ। ਪਹਿਲਾਂ ਸਵੇਰੇ ਦਰਬਾਰ ਸਾਹਿਬ ਗਈ, ਉੱਥੋਂ ਥੱਕ ਥੁੱਕ ਕੇ ਆਏ, ਬਾਬੇ ਅੱਗੇ ਸਾਹ ਲਿਆ ਥੋੜ੍ਹਾ ਜਿਹਾ ਟਾਈਮ, ਬੱਚੇ ਟਿਊਸ਼ਨ 'ਤੇ ਗਏ ਅਤੇ ਮਨਮੀਤ ਦੇ ਪਾਪਾ ਆ ਗਏ ਅਤੇ ਫਤਿਹ ਆਣ ਕੇ ਰੋਣ ਲੱਗ ਪਿਆ। ਫਤਿਹ ਇੰਨੀ ਜਿੱਦ ਕਰਦਾ ਨਾ, ਪਤਾ ਨਹੀਂ ਕੀ ਗੱਲ ਵਾ, ਬੜਾ ਸਤਾਉਂਦਾ ਵਾ। ਪਰਸੋਂ ਆਪਣੇ ਪਾਪਾ ਨੂੰ ਪਾਉਂਦੇ ਪੈਰੀਂ ਵਾਪਸ ਭੇਜਿਆ ਕਿ ਪਾਪਾ ਪਪੀਤਾ ਨਹੀਂ ਲੈ ਕੇ ਆਏ ਤੁਸੀਂ, ਅਤੇ ਪਪੀਤਾ ਕਿਉਂ ਨਹੀਂ ਲੈ ਕੇ ਆਏ ਵੀ। ਉੱਦਣ ਵਿਚਾਰੇ ਵਾਪਸ ਗਏ ਅਤੇ ਅੱਜ ਇਹਨੇ ਆਉਂਦੇ ਨੇ JCB ਦਾ ਰੋਣਾ ਪਾ ਲਿਆ ਅਤੇ ਪਾਪਾ ਮੈਨੂੰ JCB ਨਹੀਂ ਲੈ ਕੇ ਦਿੱਤੀ, ਤੁਸੀਂ ਲੈ ਕੇ ਨਹੀਂ ਆਏ। ਅਤੇ ਪਤਾ ਨਹੀਂ ਇਹ ਮੈਨੂੰ ਕਹਿੰਦੇ ਕਿ ਤੂੰ ਮੈਨੂੰ ਕਹਿ ਦਿੰਦੀ, ਮੈਂ ਕਿਹਾ ਮੈਨੂੰ ਨਹੀਂ ਪਤਾ ਵੀ ਕਿ ਕਿਹਾ ਜਾਂ ਨਹੀਂ ਕਿਹਾ। ਅਤੇ ਇਹ ਵੀ ਕਹਿੰਦੇ ਮੈਨੂੰ ਤਾਂ ਕਿਹਾ ਨਹੀਂ। ਅਤੇ ਮੈਂ ਇਹਨਾਂ ਨੂੰ ਕਹਿੰਦੀ ਮੈਂ ਰਹਿਣ ਦਿਓ, ਆਪੇ ਇਹਨੇ ਖੇਡ ਖੂਡ ਕੇ ਆਰੇ ਲੱਗ ਜਾਣਾ ਵਾ ਕਿ ਆਪੇ ਸੌਂ ਜਾਣਾ ਵਾ ਖੇਡ ਖੂਡ ਕੇ, ਅਤੇ ਤੁਸੀਂ ਰਹਿਣ ਦਿਓ, ਤੁਸੀਂ ਨਾ ਜਾਓ ਹੁਣ ਲੈਣ। ਤੇ ਮੁੜ ਕੇ ਜਦੋਂ ਰੋਂਦਾ ਨਾ ਫਿਰ ਇਹ ਕਹਿ ਦਿੰਦੇ ਕਿ ਨਹੀਂ ਰੋਂਦਾ ਵਾ ਬੱਚਾ ਅਤੇ ਫਿਰ ਕਿਉਂ ਨਹੀਂ ਆਪਾਂ ਲਿਆਈਏ। 10 ਮਿੰਟ ਦਾ ਤਾਂ ਸਾਰਾ ਰਾਹ ਵਾ, 10 7-8 ਮਿੰਟ ਦਾ, ਅਤੇ ਆਪਾਂ ਭੱਜ ਲੈ ਕੇ ਆ ਜਾਂਦੇ ਹਾਂ। ਕਿ ਚੱਲ ਜਾਓ। ਮੈਂ ਤਾਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਚੱਲ ਜਾਓ, ਜਾਓ ਤੂੰ ਅਤੇ ਫਤਿਹ, ਤੁਸੀਂ ਅਤੇ ਫਤਿਹ ਚੱਲ ਜਾਓ, ਲੈ ਆਇਓ। ਇਹ ਕਹਿੰਦੇ ਨਹੀਂ ਤੂੰ ਵੀ ਚੱਲ, ਇਹ ਹੋ ਆਉਣੇ ਆ। ਮੇਰਾ ਤਾਂ ਸਿਰ ਬੜਾ ਦਰਦ ਕਰਨ ਡਿਆ, ਮੇਰਾ ਜਾਣ ਦਾ ਦਿਲ ਜਿਹਾ ਨਹੀਂ। ਫਿਰ ਮਨਮੀਤ ਦੇ ਪਾਪਾ ਕਹਿੰਦੇ ਚੱਲ ਆ ਜਾ। ਅਤੇ ਗੁਰਫਤਿਹ ਦੀ ਜਿੱਦ ਥੋੜ੍ਹੀ ਮਾੜੀ ਆ, ਬਾਕੀ ਤਾਂ ਚੱਲ ਠੀਕ ਆ, ਆਖੇ ਲੱਗੇ। ਫਿਰ ਇੰਨਾ ਵਾ ਕਿ ਫਿਰ ਮਤਲਬ ਸਸਤੀ ਜਿਹੀ ਚੀਜ਼ 'ਤੇ 100-50 ਵਾਲੀ 'ਤੇ ਮੰਨ ਜਾਂਦਾ ਵਾ ਕਿ ਜ਼ਿਆਦਾ ਮਹਿੰਗੀ ਚੀਜ਼ ਅਸੀਂ ਮਤਲਬ ਸਾਡੇ ਮਤਲਬ ਤੁਹਾਨੂੰ ਪਤਾ ਖਿਡੌਣੇ ਬੱਚਿਆਂ ਦੇ ਕਿੰਨੇ ਕਿੰਨੇ ਮਹਿੰਗੇ ਆਉਂਦੇ ਆ। ਅਤੇ ਅਸੀਂ ਉੱਧਰ ਗਏ ਨਹੀਂ, ਮਨਿਆਰੀ ਵਾਲੀ ਸ਼ੋਪ 'ਤੇ ਹੀ ਚੱਲ ਗਏ, ਉੱਥੋਂ ਹੀ ਉਹ ਆਂਟੀ ਕੋਲੋਂ ਅਸੀਂ ਇਹਨੂੰ ਲੈ ਤੀ ਅਤੇ ਚੱਲ ਇਹ ਮੰਨ ਗਿਆ ਬੜਾ ਵਧੀਆ। ਅਤੇ ਆਪਾਂ ਉਹ 100 ਦਾ ਆਇਆ ਖੇਡਣ ਵਾਲਾ ਉਹ ਪਾਊਚ ਜਿਹੇ ਜਿਹਾ, 7-8 ਗੱਡੀਆਂ ਜਿਹੀਆਂ, ਮਤਲਬ ਪੂਰਾ ਪੈਕਿੰਗ ਹੀ ਪੈਕਿੰਗ ਮਤਲਬ ਪੈਕਿੰਗ ਹੀ ਆ ਪੂਰੀ। ਅਤੇ ਫਤਿਹ ਨੇ ਉਹ ਇਹਨੇ ਤੋੜ ਤੁੜ ਲੈਣੀ ਆ, ਚੱਲ ਜੇ ਦਿਹਾੜੀ ਇੱਕ ਮਸਾਂ ਹੀ ਕੱਢਦਾ ਹੁੰਦਾ ਵਾ, ਤੋੜ ਤੁੜ ਕੇ ਉਹ ਮਾਰਦਾ। ਲੈਣਾ ਇਹਨੇ ਸਾਰਾ ਕੁਛ ਵਾ, ਮਤਲਬ ਲੈਂਦਾ ਵਾਧੂ ਆ ਇਹਨੇ, JCB ਲੈਣੀ, ਟਰੈਕਟਰ ਲੈਣਾ, ਹਰ ਇੱਕ ਚੀਜ਼ ਲੈਣੀ, ਪਰ ਤੋੜਦਾ ਬੜੀ ਜਲਦੀ ਹੈ ਇਹ, ਬਹੁਤ ਛੇਤੀ ਤੋੜਦਾ। ਅਤੇ ਮਨਮੀਤ ਪੂਰੀ ਐਂ ਕਰਨ ਦੀ, ਕਹਿੰਦੀ ਫਤਿਹ ਨੂੰ ਉਸੇ ਵੇਲੇ ਜੋ ਮੰਗਦਾ ਪਾਪਾ ਲੈ ਕੇ ਦਿੰਦੇ, ਮੈਨੂੰ ਨਹੀਂ ਲੈ ਕੇ ਦਿੰਦੇ। ਅਤੇ ਇਹਦੇ ਪਾਪਾ ਕਹਿੰਦੇ ਕਿਉਂ ਨਹੀਂ ਲੈ ਕੇ ਦਿੰਦਾ, ਜੋ ਤੁਸੀਂ ਮੰਗਦੇ ਸਭ ਕੁਛ ਤਾਂ ਤੁਹਾਨੂੰ ਮਿਲਦਾ ਵਾ। ਅਤੇ ਇਸ ਤਰ੍ਹਾਂ ਬੱਚੇ ਇੱਕ ਦੂਜੇ ਵੱਲ ਵੇਖ ਕੇ ਕਰਦੇ ਜੈਲਸ ਜੀ। ਅਤੇ ਮੈਂ ਕਹਿੰਦੀ ਕਿ ਫਤਿਹ ਦੀ ਚੱਲ ਜਿੱਦ ਵਾ ਥੋੜ੍ਹੀ ਜਿਹੀ ਮਾੜੀ, ਹੋਰ ਤਾਂ ਬਸ ਠੀਕ ਵਾ ਜੀ। ਮੈਂ ਕੱਲ੍ਹ ਹਾਂਜੀ ਦਰਬਾਰ ਸਾਹਿਬ ਅਜੇ ਮੈਂ ਕੁਛ ਨਹੀਂ ਲੈ ਕੇ ਆਈ ਇਹਨਾਂ ਵਾਸਤੇ, ਸਿਰਫ ਇੱਕ ਦੋ ਚੀਜ਼ਾਂ ਹੀ ਮਤਲਬ ਖਾਣ ਨੂੰ ਲੈ ਕੇ ਆਈ, ਫਰੂਟ ਵਗੈਰਾ ਹੀ ਲਿਆਂਦੇ, ਹੋਰ ਨਹੀਂ ਕੁਛ ਵੀ ਲਿਆਂਦਾ। ਅਤੇ ਬਸ ਜੀ ਇੱਥੇ ਆਪਣੇ ਭਾਂਡੇ ਆਏ ਧੋ, ਭਾਂਡਿਆਂ ਦਾ ਪੂਰਾ ਜਿਹੜਾ ਛਾਨਣਾ ਮੇਰਾ ਭਰ ਗਿਆ ਧੋ ਧੂ ਕੇ, ਇੰਨੇ ਜ਼ਿਆਦਾ ਭਾਂਡੇ ਸੀ ਨਾ, ਅਤੇ ਭਾਂਡੇ ਧੋ ਗਏ ਆ। ਅਤੇ ਉਸ ਤੋਂ ਬਾਅਦ ਬੱਚਿਆਂ ਨੂੰ ਮੈਂ ਦੁੱਧ ਜਿਹੜਾ ਮਤਲਬ ਗਰਮ ਕਰਕੇ ਮੱਗ 'ਚ ਪਾ ਲਿਆ ਸੀਗਾ ਅਤੇ ਬੱਚਿਆਂ ਨੂੰ ਦਊਂਗੀ, ਦਵਾਈ ਦੇਣੀ ਸੀ ਬੱਚਿਆਂ ਨੂੰ। ਭਾਂਡੇ ਧੋ ਕੇ ਮੈਂ ਦਵਾਈ ਦਿੱਤੀ, ਦਵਾਈ ਦਵੂਈ ਦੇ ਕੇ ਅਤੇ ਦੁੱਧ ਥੋੜ੍ਹਾ ਥੋੜ੍ਹਾ ਪੀਤਾ ਜਿੰਨਾ ਵੀ ਉਹਨੇ ਪੀਣਾ ਹੋਵੇ ਪੀ ਪੂ ਕੇ ਅਤੇ ਉਸ ਤੋਂ ਬਾਅਦ ਪੈ ਗਏ ਸੀਗੇ।
ਤੇ ਚਲੋ ਜੀ ਠੀਕ ਆ, ਮੈਂ ਵੀ ਥੱਕੀ ਪਈ ਸੀ ਅੱਜ। ਮੈਂ ਕਿਤੇ ਚੱਲ ਜਾਓ ਨਾ, ਸਰੀਰ ਥੱਕ ਜੇ ਜਾਂਦਾ ਵਾ, ਬੜਾ ਮੰਦਾ ਹਾਲ ਹੁੰਦਾ ਵਾ। ਤੇ ਸਵੇਰੇ ਵੀ ਗੁਰਦੁਆਰਾ ਸਾਹਿਬ ਜਾਣਾ, ਭੋਗ ਵਾ। ਤੇ ਮੈਂ ਇਹਨਾਂ ਨੂੰ ਕਹਿਣ ਡਈ ਕਿ ਸੌਂ ਜਾਓ, ਤੇ ਮਤਲਬ ਬੱਚਿਆਂ ਨੂੰ ਕਹਿੰਦੀ ਕਿ ਸੌਂ ਜਾਓ, ਇਹਨਾਂ ਨੂੰ ਵੈਸੇ ਛੁੱਟੀ ਸੀਗੀ ਸਕੂਲ ਦੀ, ਕਿ ਸੌਂ ਜਾਓ। ਪਰ ਮੈਨੂੰ ਤਾਂ ਕਿੰਨਾ ਟਾਈਮ ਹੋ ਜਾਂਦਾ ਵਾ। ਰਾਤੀ ਉਹ ਦੀਦੀ ਦਾ ਲਾਈਵ ਵੇਖਣ ਚੱਲ ਗਏ, ਪਹਿਲਾਂ ਦੀਦੀ ਉਹਨਾਂ ਦਾ ਵੇਖਿਆ, ਰੂਪ ਉਹਨਾਂ ਦਾ। ਉਸ ਤੋਂ ਬਾਅਦ ਆ ਮੈਂ ਗਈ ਉਹਨਾਂ ਦੇ ਬਰਨ ਵਾਲੇ, ਬਰਨ ਫੈਮਿਲੀ ਵਾਲਿਆਂ ਤੇ ਦੀਦੀ ਕੇ ਵਲੋਗ ਲਾਈਵ 'ਚ, ਤੇ ਉਹ ਵਿੱਚ ਛੱਡਣ ਨੂੰ ਜੀਅ ਨਹੀਂ ਕਰਦਾ। ਤੇ ਰਾਤੀ ਮੈਨੂੰ 11:30 ਦਾ ਟਾਈਮ ਜਿਹੜਾ ਹੋ ਗਿਆ ਸੀਗਾ ਕਿ ਸੌਣ ਲੱਗੀ ਨੂੰ, ਮਤਲਬ ਇੰਨਾ ਟਾਈਮ ਜਿਹੜਾ ਮੈਨੂੰ ਹੋ ਗਿਆ ਸੀਗਾ 11:30। ਤੇ ਉਸ ਤੋਂ ਬਾਅਦ ਮੈਂ ਆਪਣੀ ਵੀਡੀਓ ਐਡੀਟਿੰਗ ਕਰਨੀ ਸੀ, ਉਹ ਕੀਤੀ ਅਪਲੋਡ 'ਤੇ ਲਾ ਕੇ। ਮੈਂ ਕਿਹਾ ਮੇਰੇ ਫੋਨ 'ਚ ਨਾ ਨੈੱਟ ਹੈਗਾ ਸੀਗਾ, ਕਿਉਂਕਿ ਮੈਂ ਮਨਮੀਤ ਨੇ ਨਹੀਂ ਵੇਖਿਆ ਸੀਗਾ ਅੱਜ, ਤੇ ਮੈਂ ਕਿਹਾ ਚੱਲ ਮੇਰਾ ਵੀ ਕੰਮ ਜਿਹੜਾ ਹੋ ਜਾਊਗਾ। ਤੇ ਪਰ ਮਤਲਬ 12 ਵੱਜਣੇ ਵਾਲੇ ਜਦੋਂ ਮੈਂ ਵੀਡੀਓ ਅਪਲੋਡ ਕੀਤੀ, ਤੇ ਫਿਰ ਬਾਕੀ ਮਤਲਬ ਅਗਲੇ ਦਿਨ ਦੇ ਨੈੱਟ 'ਚ ਹੋ ਗਈ ਅਪਲੋਡ, ਤੇ ਕਾਫੀ ਰਾਤੀ ਲੇਟ ਹੋ ਗਈ ਸੀ। ਤੇ ਚਲੋ ਜੀ ਠੀਕ ਵਾ, ਫਿਰ ਆਪਾਂ ਮਿਲਦੇ ਹਾਂ ਨੈਕਸਟ ਵਲੋਗ 'ਚ। ਤੇ ਭਾਂਡੇ ਵੀ ਮੇਰੇ ਤੇ ਸਾਫ਼ ਹੋ ਗਏ ਆ, ਤੇ ਉਸ ਤੋਂ ਬਾਅਦ ਮੈਂ ਸਲੈਬ ਸਲੂਬ ਐਂ ਚੰਗੀ ਤਰ੍ਹਾਂ ਸਾਫ਼ ਕਰ ਲਈ ਸੀਗੀ। ਤੇ ਚਲੋ ਜੀ ਠੀਕ ਆ, ਫਿਰ ਮਿਲਦੇ ਹਾਂ ਨੈਕਸਟ ਵਲੋਗ 'ਚ। ਓਕੇ ਜੀ, ਬਾਏ, ਗੁੱਡ ਨਾਈਟ।